ਉਹਨਾਂ ਨਾਲ ਚਰਚਾ ਕਰੋ ਕਿ ਯੂਪੀ 'ਚ ਬੀਜੇਪੀ ਦੀ ਸਰਕਾਰ ਬਣੀ, ਅੱਜ ਉੱਥੇ ਗੁੰਡੇ ਖਤਮ। ਅੱਜ ਸਰਕਾਰ ਬਣੀ, ਉੱਥੇ ਤਰੱਕੀ ਹੈ। ਮੱਧ ਪ੍ਰਦੇਸ਼ 'ਚ ਬੀਜੇਪੀ ਦੀ ਸਰਕਾਰ ਬਣੀ, ਉੱਥੇ ਲੋਕ ਮਹਿਫੂਜ਼ ਰਹਿ ਰਹੇ ਹੈ। ਤੇ ਸਾਡੇ ਪੰਜਾਬ ਸਾਡੀ ਉਦੋਂ ਭਾਰਗਵ ਕੈਂਪ ਦੇ ਦੁਕਾਨਦਾਰਾਂ ਤੋਂ ਕੋਈ ਦਾਤਰ ਲੈ ਕੇ ਹਫਤਾ ਵਸੂਲੀ ਨਹੀਂ ਕਰ ਪਾਏਗਾ। ਕੋਈ ਜਿਹੜਾ ਸ਼ਰਾਬ ਦਾ ਤਸਕਰ ਹੈ, ਉਹ ਹਲਕੇ ਤੋਂ ਵਿਧਾਇਕ ਵੀ ਭਾਰਤੀ ਜਨਤਾ ਪਾਰਟੀ ਦਾ ਹੀ ਬਣੇਗਾ। ਤੇ ਜਦੋਂ ਭਾਰਤੀ ਜਨਤਾ ਪਾਰਟੀ ਦਾ ਵਿਧਾਇਕ ਬਣੇਗਾ, ਮੈਂ 12 ਨੰਬਰ ਮੰਡਲ 'ਚ ਤੁਸੀਂ ਸਾਰੇ ਮਿਲ ਕੇ ਬਣਾਓ। ਇਹ 3 ਸਾਲ ਬੁਰੇ ਹਾਲ, ਇਹਨਾਂ 3 ਸਾਲਾਂ ਦੇ ਵਿੱਚ ਤੁਸੀਂ ਆਪਣੇ ਆਪਣੇ ਗਲੀ
ਜਿਹੜਾ ਧਰਨਾ ਲਾਇਆ, ਉਹਦੇ ਬਾਰੇ ਦੱਸੋ ਅੱਜ ਇੱਕ।
ਅੱਜ ਭਾਰਤੀ ਜਨਤਾ ਪਾਰਟੀ ਜਲੰਧਰ ਸ਼ਹਿਰੀ ਦੇ ਪ੍ਰਧਾਨ ਸੁਸ਼ੀਲ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਜਲੰਧਰ ਦੇ ਚਾਰੇ ਵਿਧਾਨ ਸਭਾ ਦੇ 17 ਮੰਡਲਾਂ 'ਚ 17 ਜਗ੍ਹਾ ਤੇ ਅਲੱਗ-ਅਲੱਗ ਧਰਨੇ ਲੱਗੇ ਆ। ਅੱਜ ਦੇ ਜਿਹੜੇ ਧਰਨੇ ਆ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਜਿਹੜੇ 3 ਸਾਲ ਬੁਰੇ ਹਾਲ, 16 ਮਾਰਚ 2022 ਨੂੰ ਇਹਨਾਂ ਨੇ ਸਹੁੰ ਚੱਕੀ ਸੀ ਤੇ ਅੱਜ 16 ਮਾਰਚ 2025 ਹੈ। ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਵਾਂਗੇ, ਮਹਿਲਾਵਾਂ ਨੂੰ 1000 ਰੁਪਇਆ ਦੇਵਾਂਗੇ, ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਰੇਤ ਮਾਫੀਆ ਸਮਾਪਤ ਕਰ ਦਿਆਂਗੇ, ਗਨ ਕਲਚਰ ਗੁੰਡਾਗਰਦੀ ਜਿਹੜੀ ਹੈ ਉਹ ਸਮਾਪਤ ਕਰਾਂਗੇ, ਨਸ਼ਾ ਜਿਹੜਾ ਉਹ 100 ਦਿਨਾਂ 'ਚ ਖਤਮ ਕਰਾਂਗੇ। ਅੱਜ ਮੈਂ ਕਹਿਣਾ ਚਾਹਣਾ ਕਿ 1000 ਦਿਨ ਹੋ ਗਏ, 1000 ਰੁਪਈਆ ਮਹਿਲਾਵਾਂ ਦੇ ਖਾਤੇ 'ਚ ਨਹੀਂ ਆਇਆ। 1000 ਦਿਨ ਹੋ ਗਏ, ਜਿਹੜਾ ਨਸ਼ਾ ਹੈ, ਉਹ ਜਿਹੜਾ ਬੰਦ ਨਹੀਂ ਹੋਇਆ। 1000 ਦਿਨ ਹੋ ਗਏ। ਅੱਜ ਇਹ ਹਾਲਾਤ ਹੈ ਕਿ ਜਲੰਧਰ ਦੇ ਅੰਦਰ ਭਾਰਗੋ ਕੈਂਪ ਤੇ ਦਿਨ ਚੜ੍ਹੇ ਦਾਤਰਾਂ ਦੀ ਨੋਕ ਦੇ ਉੱਤੇ ਦੁਕਾਨਦਾਰਾਂ ਕੋਲੋਂ ਹਫਤਾ ਵਸੂਲੀ ਕੀਤੀ ਜਾ ਰਹੀ ਹੈ। ਪੁਲਿਸ ਬੇਬਸ ਹੈ, ਨੇਤਾ ਜਿਹੜੇ ਸੱਤਾ 'ਚ ਮਸਤ ਹੈ। ਅੱਜ ਇਹ ਜਿਹੜਾ ਬਦਹਾਲੀ ਦਾ ਆਲਮ ਪੂਰੇ ਪੰਜਾਬ 'ਚ ਹੈ, ਉਸ ਦੇ ਖਿਲਾਫ ਜਿਹੜਾ ਅੱਜ ਦਾ ਇਹ ਧਰਨਾ ਲੱਗਾ ਹੈ। ਮੈਂ ਸਮਝਦਾ ਕਿ ਅੱਜ ਜਿਹੜੇ ਸਾਡੇ ਇੱਥੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾਵਾਂ ਨੇ ਇੱਕ ਮੰਡਲ ਦਾ ਇਹ ਦੇਖੋ, ਮੰਡਲ ਦੇ ਕਾਰਜਕ੍ਰਮ ਦੇ ਵਿੱਚ ਭਾਰੀ ਸੰਖਿਆ 'ਚ ਜਿਹੜੇ ਕਾਰਜਕਰਤਾ ਆਏ ਆ, ਉਹ ਇਸ ਚੀਜ਼ ਦਾ ਅੰਦੇਸ਼ਾ ਹੈ ਕਿ ਆਉਣ ਵਾਲਾ ਸਮੇਂ ਭਾਰਤੀ ਜਨਤਾ ਪਾਰਟੀ ਦਾ ਹੈ। ਸਾਡੇ ਬਹੁਤ ਹੀ ਸੀਨੀਅਰ ਹੰਸਰਾਜ ਢਾਲ ਜੀ, ਤਜਿੰਦਰ ਜੀ, ਦੀਪੂ ਜੀ, ਆਪਣੇ ਹਰੀਸ਼ ਢਾਲ ਜੀ, ਸਚਿਨ ਸਰੀਨ ਜੀ, ਰਿੰਕੂ ਜੀ, ਅਸ਼ਵਨੀ ਅਟਵਾਲ ਜੀ, ਰਾਜੂ ਲੂਥਰਾ ਜੀ, ਡਿੰਪੀ ਲੁਬਾਣਾ ਜੀ, ਹੋਰ ਸਾਰੇ ਸਾਥੀ ਆਏ ਨਾ। ਇਹਨਾਂ ਸਾਰਿਆਂ ਨੇ, ਮਹਿੰਦਰ ਜੀ, ਸਾਰੇ ਸਾਥੀਆਂ ਨੇ ਬਹੁਤ ਮਿਹਨਤ ਕੀਤੀ ਔਰ ਅੱਜ ਦੇ ਇਸ ਸਫਲ ਧਰਨੇ ਦੇ ਲਈ ਮੈਂ ਮੰਡਲ ਨੰਬਰ 12 ਦੇ ਸਾਰੇ ਕਾਰਜਕਰਤਾਵਾਂ ਦਾ ਧੰਨਵਾਦ ਦਿੰਦਾ ਔਰ ਮੈਂ ਵਿਸ਼ਵਾਸ ਦਿਵਾਨਾ ਤੁਹਾਡੇ ਮਾਧਿਅਮ ਦੇ ਨਾਲ ਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਅਸੀਂ ਕਿਹਾ ਸੀ ਕਿ ਯੂਪੀ 'ਚ ਗੁੰਡਾਗਰਦੀ ਖਤਮ ਕਰਾਂਗੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਯੂਪੀ 'ਚ ਗੁੰਡਾਗਰਦੀ ਖਤਮ ਹੋਈ। ਅਸੀਂ ਕਿਹਾ ਸੀ ਤਰੱਕੀ ਕਰਾਂਗੇ, ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਦੋ ਵਾਰ ਸਰਕਾਰ ਬਣੀ, ਅੱਜ ਹਰਿਆਣਾ ਸੂਬਾ ਜਿਹੜਾ ਸਾਡੇ ਤੋਂ ਅੱਗੇ ਚੱਲ ਗਿਆ। ਅਸੀਂ ਕਿਹਾ ਸੀ ਇਹਨਾਂ ਨੇ ਤਾਂ ਮਹਿਲਾਵਾਂ ਨੂੰ 1000 ਰੁਪਇਆ ਦਿੱਤਾ ਨਹੀਂ। ਅਸੀਂ ਕਿਹਾ ਸੀ ਦਿੱਲੀ 'ਚ 2500 ਰੁਪਇਆ ਦੇਵਾਂਗੇ ਤੇ ਅਸੀਂ ਦੇਣਾ ਸ਼ੁਰੂ ਕਰਤਾ। ਹੁਣ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ, ਇਹ ਭਾਰਤੀ ਜਨਤਾ ਪਾਰਟੀ ਹੀ ਪੰਜਾਬ 'ਚੋਂ ਨਸ਼ਾ ਮੁਕਤ ਕਰ ਸਕਦੀ ਹੈ। ਭਾਰਤੀ ਜਨਤਾ ਪਾਰਟੀ ਹੀ ਜਿਹੜੀ ਵਪਾਰੀ ਦੁਕਾਨਦਾਰਾਂ ਨੂੰ, ਨੌਜਵਾਨਾਂ ਨੂੰ ਇਹਨਾਂ ਗੁੰਡਿਆਂ ਤੋਂ, ਗੈਂਗਸਟਰਾਂ ਤੋਂ, ਗਨ ਕਲਚਰ ਤੋਂ, ਨਸ਼ੇ ਤੋਂ ਜਿਹੜੀ ਹੈ ਮੁਕਤੀ ਦਵਾ ਸਕਦੀ ਹੈ। ਤੇ ਜਿਹੜੇ ਲੋਕ ਵੀ ਹੈ, ਉਹ ਆਉਣ ਵਾਲਾ ਸਮੇਂ ਜਿਹੜਾ 2027, ਜਦੋਂ 16 ਮਾਰਚ 2027 ਹੋਵੇਗੀ, ਉਦੋਂ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇਗੀ।
ਸਰ, ਇੱਕ ਛੋਟਾ ਜਿਹਾ ਸਵਾਲ ਹੈ ਜੀ। ਯੋਗੀ ਜੀ ਦਾ ਕੱਲ੍ਹ ਹੀ ਇੱਕ ਬਿਆਨ ਆਇਆ ਜੀ ਕਿ ਜਿੱਦਾਂ ਉਹ ਆਪਣਾ ਉਹ ਬੁਲਡੋਜ਼ਰ ਚਲਾ ਰਹੇ ਨੇ, ਇੱਥੇ ਭਗਵੰਤ ਮਾਨ ਸਾਹਿਬ ਨੇ ਮੁਹਿੰਮ ਸ਼ੁਰੂ ਕੀਤੀ ਹੈ, ਕਿਆ ਉਹਨਾਂ ਦੀ ਨਕਲ ਕੀਤੀ ਜਾ ਰਹੀ ਹੈ?
ਉਹ ਨਕਲ ਵੀ ਅਕਲ ਨਾਲ ਵੱਜਦੀ ਹੈ।
ਹਾਂਜੀ।
ਇਹਦੇ ਕੋਲ ਤਾਂ ਨਕਲ ਵੀ ਨਹੀਂ ਵੱਜੀ।
ਅੱਛਾ ਜੀ।
ਉਹ ਨਕਲ ਹੀ ਚੰਗੀ ਤਰ੍ਹਾਂ ਕਰ ਲੈਂਦੇ ਭਗਵੰਤ ਮਾਨ ਜੀ।
ਅੱਛਾ ਜੀ।
ਤੇ ਤਸਕਰ ਫੜੇ ਤਾਂ ਜਾਂਦੇ।
ਠੀਕ ਹੈ।
ਤੁਸੀਂ ਦੱਸੋ, ਤਸਕਰ ਫੜਿਆ ਕਿਹੜਾ ਗਿਆ? ਤੁਸੀਂ ਦੱਸੋ, ਅਸੀਂ ਯੋਗੀ ਆਦਿੱਤਿਆਨਾਥ ਦੇ ਰਾਜ 'ਚ ਗੁੰਡੇ ਭੱਜ ਗਏ ਨਾ ਯੂਪੀ ਛੱਡ ਕੇ, ਇੱਥੇ ਦੱਸੋ ਕਿਹੜਾ ਤਸਕਰ ਭੱਜ ਗਿਆ? ਤਸਕਰ ਤਾਂ ਪੁਲਿਸ ਥਾਣਿਆਂ ਦੇ ਵਿੱਚ ਜਾਂ ਅਧਿਕਾਰੀਆਂ ਨਾਲ ਘੁੰਮ ਰਿਹਾ ਜਾਂ ਇਹਨਾਂ ਲੀਡਰਾਂ ਦੀਆਂ ਗੱਡੀਆਂ 'ਚ ਘੁੰਮ ਰਿਹਾ। ਕਿਹੜਾ ਗੈਂਗਸਟਰ ਜਿਹੜਾ ਪੰਜਾਬ ਛੱਡ ਗਿਆ? ਗੈਂਗਸਟਰਾਂ ਦੇ ਨਾਲ ਤਾਂ ਸਾਡੇ ਜਿਹੜੇ ਤਸਕਰ ਹੈ, ਮੈਂ ਤੁਹਾਡੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦਾ, ਜਿਹੜੇ ਤਸਕਰ ਹੈ ਜ਼ਮਾਨਤਾਂ ਤੇ ਆਏ 17-17 ਕਿਲੋ ਅਫੀਮ ਦੇ ਕੇਸ 'ਚ, ਉਹਨਾਂ ਦੇ ਬਰਥਡੇ ਕੇਕ ਮੰਤਰੀ ਸਾਹਿਬ ਦੇ ਬੇਟੇ ਕਟਾ ਰਹੇ ਆ, ਤੇ ਇਹ ਤਾਂ ਹਾਲਾਤ ਹੈ।
ਸਰੀਨ ਜੀ, ਤੁਹਾਨੂੰ ਕੀ ਲੱਗਦਾ, ਇਸ ਤਰ੍ਹਾਂ ਤੁਹਾਡੇ ਰੋਸ ਪ੍ਰਦਰਸ਼ਨ ਕਰਨ ਨਾਲ ਸਰਕਾਰ ਨੂੰ ਕੋਈ ਫਰਕ ਪਏਗਾ?
ਉਹ ਕਹਿੰਦੇ ਆ ਕਿ ਜਿਹੜੀ ਚਿੰਗਾਰੀ ਹੁੰਦੀ ਹੈ ਨਾ, ਉਹ ਅੰਗਾਰਾ ਬਣਦੀ ਹੈ। ਇਹ ਜਿਹੜੀ ਚਿੰਗਾਰੀ ਅੱਜ ਭਾਰਤੀ ਜਨਤਾ ਪਾਰਟੀ ਨੇ 16 ਮਾਰਚ 2025 ਨੂੰ ਲਗਾਈ ਹੈ, ਇਹ ਚਿੰਗਾਰੀ ਆਮ ਆਦਮੀ ਪਾਰਟੀ ਦੇ ਝੂਠ ਦੇ ਮਹਿਲ ਨੂੰ ਜਲਾ ਕੇ ਰਾਖ ਕਰੇਗੀ ਔਰ ਭਾਰਤੀ ਜਨਤਾ ਪਾਰਟੀ ਇੱਥੇ ਜਿਹੜੀ ਹੈ ਚੰਗੀ ਸਰਕਾਰ ਸੁਸ਼ਾਸਨ ਦੇ ਨਾਲ ਬਣਾਏਗੀ ਔਰ ਲੋਕਾਂ ਲਈ ਸਰਕਾਰ ਹੋਏਗੀ। ਇਹ ਆਮ ਆਦਮੀ ਪਾਰਟੀ ਦੇ ਕਿਸੇ ਮੰਮੀ ਜੀ ਦੇ ਨਾਲ 200 ਗਨਮੈਨ ਨਹੀਂ ਘੁੰਮੇਗਾ, ਭੈਣ ਜੀ ਦੇ ਨਾਲ 200 ਗਨਮੈਨ ਨਹੀਂ ਘੁੰਮੇਗਾ, ਪਤਨੀ ਦੇ ਨਾਲ 200 ਗਨਮੈਨ ਨਹੀਂ ਘੁੰਮੇਗਾ, ਕੋਈ ਭਤੀਜੇ ਦੇ ਨਾਲ ਗਨਮੈਨ ਨਹੀਂ ਘੁੰਮੇਗਾ, ਕੋਈ ਭਾਂਜੇ ਦੇ ਨਾਲ ਗਨਮੈਨ ਨਹੀਂ ਘੁੰਮਣਗੇ। ਲੋਕਾਂ ਦੀ ਸੇਵਾ 'ਚ ਗਨਮੈਨ, ਸਾਰੀ ਪੁਲਿਸ ਤੇ ਅਧਿਕਾਰੀ ਲੋਕਾਂ ਦੀ ਸੇਵਾ 'ਚ ਲੱਗਣਗੇ।